ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਜਾਰੀ ਹੈ, ਪਰੰਤੂ ਅਜੇ ਤੱਕ ਕੋਈ ਵੀ ਮੰਗਾਂ ਸਰਕਾਰ ਦੇ ਵੱਲੋਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ ਤੇ ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਵਿਰੋਧ ਵੀ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਸਰਵਣ ਸਿੰਘ ਪੰਧੇਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਜਿਹੜੇ ਕੇਂਦਰ ਸਰਕਾਰ ਤੇ ਸਾਧੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਿਹੜਾ 13 ਫਰਵਰੀ ਤੋਂ ਲੈ ਕੇ ਲਗਾਤਾਰ ਧਰਨਾ ਪ੍ਰਦਰਸ਼ਨ ਜਾਰੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ। ਤੇ ਜਿਸ ਨੂੰ ਲੈ ਕੇ ਸਰਵਣ ਸਿੰਘ ਪੰਧੇਰ ਦੇ ਵੱਲੋਂ ਪਲਟਵਾਰ ਜਿਹੜੇ ਕੇਂਦਰ ਸਰਕਾਰ ਤੇ ਕੀਤੇ ਜਾ ਰਹੇ ਨੇ ਤੇ ਹੋਰ ਕੀ ਕਹਿਣਾ ਸਰਵਣ ਸਿੰਘ ਪੰਧੇਰ ਦਾ, ਸੁਣਦੇ ਹਾਂ।
ਦੇਸ਼ ਦੇ 140 ਕਰੋੜ ਲੋਕਾਂ ਤੋਂ ਵੱਡੇ ਨਹੀਂ ਹੋਏ ਹੋਏ। ਹਮੇਸ਼ਾ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਹੁੰਦੇ ਆ। ਸੋ ਇਸ ਵਾਰੀ ਚਾਹੇ ਕੁਝ ਵੀ ਕਿਹਾ ਜਾਵੇ, ਇਹ ਪਹਿਲਾ ਤੇ ਇਤਿਹਾਸਕ ਮੌਕਾ ਵਾ ਵੀ ਦੇਸ਼ ਵਿੱਚ ਸਰਕਾਰ ਚੁਣੀ ਜਾ ਰਹੀ ਆ ਔਰ ਕਿਸਾਨ ਤੇ ਮਜ਼ਦੂਰ ਅੰਦੋਲਨ ਕਰ ਰਿਹਾ ਹੈ। ਔਰ ਐਰਕੀ ਸਵਾਲ ਕਰੂਗਾ ਵੀ ਤੁਸੀਂ ਉਹ ਲਖੀਮਪੁਰ ਦੇ ਕਾਤਲਾਂ ਨੂੰ ਟਿਕਟ ਕਿਉਂ ਦਿੱਤੀ ਆ, ਕਿਉਂ ਨਹੀਂ ਸਜ਼ਾਵਾਂ ਦਿੱਤੀਆਂ? ਤੇ ਜਿਹੜੇ ਪੰਜਾਬ ਵਾਲੇ ਕਹਿੰਦੇ ਆ, ਉਹ ਕਿਸਾਨਾਂ ਦੇ ਕਤਲ ਕਰਨ ਵਾਲਿਆਂ ਦੇ, ਜਿਨ੍ਹਾਂ ਨੇ ਲਹੂ ਨਾਲ ਹੱਥ ਰੰਗੇ ਆ, ਉਹ ਪਾਰਟੀ ਕਿਉਂ ਪਸੰਦ ਕਰ ਰਹੇ ਆ? ਇਹ ਸਵਾਲ ਵੀ ਹੋਣਗੇ, ਯਾਦ ਰੱਖਿਓ। ਇਹ ਸਵਾਲ ਵੀ ਹੋਣਗੇ ਵੀ ਸ਼ਹੀਦ ਸ਼ੁਭਕਰਨ ਸਿੰਘ ਦਾ ਕਸੂਰ ਕੀ ਸੀ? ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਅੰਦੋਲਨ ਕਰਨ ਦਾ ਕਸੂਰ ਸੀ? ਪੂਰੇ ਦੇਸ਼ ਵਿੱਚ ਭਾਜਪਾ ਗਠਜੋੜ ਦਾ ਹਰ ਗਲੀ, ਹਰ ਕੂਚੇ ਦੇ ਵਿੱਚ ਵਿਰੋਧ ਹੋਊਗਾ, ਸਵਾਲ ਹੋਣਗੇ, ਕਰਾਂਗੇ ਸਵਾਲ ਔਰ ਇਹ ਲੋਕਾਂ ਤੱਕ ਤੁਹਾਡਾ ਚਿਹਰਾ ਨੰਗਾ ਕਰਾਂਗੇ ਵੀ ਇਹ ਕਿਸਾਨਾਂ ਦੀ ਕਾਤਲ ਸਰਕਾਰ ਆ, ਕਾਤਲ। ਇਹਨਾਂ ਨੇ ਕਿਸਾਨਾਂ ਦੇ ਲਹੂ ਨਾਲ ਹੱਥ ਰੰਗੇ ਹੋਏ ਆ। ਇਹ ਅੰਨਦਾਤੇ ਦਾ ਅਪਮਾਨ ਕਰਦੇ ਆ, ਜਿਹੜਾ ਅੰਨਦਾਤਾ 27 ਰੁਪਈਆ ਨਾਲ ਹਰ ਰੋਜ਼ ਗੁਜ਼ਾਰਾ ਕਰ ਰਿਹਾ ਹੈਗਾ, ਜਿਹਦੇ ਬਾਰੇ ਖੇਤੀਬਾੜੀ ਯੂਨੀਵਰਸਿਟੀ ਕਹਿੰਦੀ ਆ, ਉਹਦੇ ਪਰਾਲੇ ਆਂਕੜੇ ਆ ਵੀ ਹਰ ਰੋਜ਼ ਪੰਜਾਬ 'ਚ 3 ਕਿਸਾਨ ਤੇ ਖੇਤ ਮਜ਼ਦੂਰ ਰੋਜ਼ ਖੁਦਕੁਸ਼ੀਆਂ ਕਰ ਰਹੇ ਹੈਗੇ। ਕੋਈ ਸਰਕਾਰ ਕੋਲ ਇਹਨਾਂ ਦਾ ਹੱਲ ਨਹੀਂ। ਖੇਤੀ ਸੈਕਟਰ ਨੂੰ ਕਾਰਪੋਰੇਟਾਂ ਦੇ ਕਬਜ਼ੇ 'ਚ ਲੈ ਕੇ ਜਾਣਾ ਚਾਹੁੰਦੇ ਨੇ। ਕਾਰਪੋਰੇਟ ਕਿਉਂ ਪੂੰਜੀ ਲਾ ਰਹੇ ਨੇ ਮੋਦੀ ਸਾਹਿਬ ਦੇ ਮਗਰ? ਕਿਉਂਕਿ ਉਹਨਾਂ ਨੇ ਖੇਤੀ ਸੈਕਟਰ ਤੇ ਕਬਜ਼ਾ ਲੈਣਾ। ਇੱਧਰ ਖੜੇ ਨੇ ਜਿਨ੍ਹਾਂ ਨੇ ਐਡੇ ਯਲਗਾਰ ਦਾ ਵਿਰੋਧ ਕਰਨਾ ਵਾ, ਦੁਨੀਆ ਦੇ ਸਭ ਤੋਂ ਵੱਡੇ ਸਰਮਾਏਦਾਰਾਂ ਨਾਲ ਟੱਕਰਿਆ, ਦੁਨੀਆ ਦੇ ਸਭ ਤੋਂ ਵੱਡੀਆਂ ਵਰਲਡ ਦੀਆਂ ਸੰਸਥਾਵਾਂ, ਵਿਸ਼ਵ ਵਪਾਰ ਸੰਸਥਾ, ਵਰਲਡ ਬੈਂਕ, ਮੁਦਰਾ ਕੋਸ਼ ਫੰਡ ਦੀਆਂ ਨੀਤੀਆਂ ਨਾਲ ਟੱਕਰ ਹੈਗੀ ਆ। ਉਹ ਨੀਤੀਆਂ ਉਹਨਾਂ ਦੀਆਂ ਦੇਸ਼ 'ਚ ਲਾਗੂ ਹੋ ਰਹੀਆਂ। ਇੱਧਰ ਉਹ ਖੜੇ ਆ ਜਿਹੜੇ ਕਹਿੰਦੇ ਜਿੰਨੀ ਦੇਰ ਤੱਕ ਬੁੱਤਾਂ ਵਿੱਚ ਜਾਨ ਹੈਗੀ ਆ, ਦੇਸ਼ ਦਾ ਕਿਸਾਨ ਮਜ਼ਦੂਰ ਕਦੀ ਵੀ ਜ਼ਮੀਨਾਂ ਤੇ ਕਾਰਪੋਰੇਟ ਨੂੰ ਕਬਜ਼ਾ ਨਹੀਂ ਕਰਨ ਦਊਗਾ।
ਭਾਵੇਂ ਤੁਸੀਂ ਜ਼ੁਲਮ ਪਿਛਲੇ ਦਿਨੀ ਬਿਹਾਰ ਦੇ ਵਿੱਚ ਰੱਜ ਕੇ ਜ਼ੁਲਮ ਕੀਤਾ ਹੈਗਾ ਵਾ, ਭਾਰਤਮਾਲਾ ਯੋਜਨਾ ਤਹਿਤ ਜਿੱਥੇ ਜਿੱਥੇ ਸੜਕਾਂ ਨਿਕਲੀਆਂ ਤੁਸੀਂ ਧੱਕੇ ਨਾਲ ਕਬਜ਼ੇ ਲਏ ਹੈਗੇ ਆ। ਪੰਜਾਬ ਵਿੱਚ ਵੀ ਜ਼ੁਲਮ ਹੋਏ, ਹਰਿਆਣੇ ਵਿੱਚ ਵੀ ਜ਼ਮੀਨਾਂ ਰਿਕਵਾਇਰ ਹੋਈਆਂ, ਦੇਸ਼ ਵਿੱਚ ਵੀ ਹੋ ਰਹੀਆਂ, ਪਰ ਹੌਸਲਾ ਨਹੀਂ ਹਾਰਿਆ ਹੈਗਾ। ਆਉਣ ਵਾਲੇ ਸਮੇਂ 'ਚ ਦੇਖਿਓ ਇਹ ਦੇਸ਼ ਕਿਵੇਂ ਤੁਹਾਡੇ ਖਿਲਾਫ ਹੋਰ ਆਵਾਜ਼ ਬੁਲੰਦ ਕਰਕੇ ਤੁਹਾਡੇ ਸਾਹਮਣੇ ਆਊਗਾ ਔਰ ਤੁਹਾਡੇ ਸਾਰੇ ਜਿਹੜੇ ਆ ਸੁਪਨੇ ਚਕਨਾਚੂਰ ਹੋਣਗੇ। ਮੋਦੀ ਜੀ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਵੀ ਹੁਣ 400 ਤੋਂ ਪਾਰ ਵਾਲਾ ਨਾਰਾ ਸੱਤਾ ਤੋਂ ਬਾਹਰ ਵਾਲਾ ਨਾਰਾ ਨਾ ਸਾਬਤ ਹੋ ਜੇ। ਟਿੱਲ ਲੱਗੀ ਹੋਈ ਆ ਤੁਹਾਡੀ ਹੁਣ। ਇਹਦੇ ਬਾਵਜੂਦ ਤੁਹਾਡੇ ਸਰਵੇ ਤੁਹਾਡੇ ਵਿਰੋਧ ਜਾ ਰਹੇ ਹੈਗੇ। ਇਸ ਕਰਕੇ ਇਹ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਆ। ਐਰਕੀ ਕਿਸਾਨ ਮਜ਼ਦੂਰ ਏਜੰਡਾ ਸੈੱਟ ਕਰਨਗੇ ਵੀ MSP legal guarantee ਕਾਨੂੰਨ ਬਣਾਉਣਾ, ਸਾਰੀਆਂ ਫਸਲਾਂ ਦੇ ਭਾਅ ਤੈਅ ਕਰਾਉਣੇ ਆ, ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ, C250 ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ, ਖਨੌਰੀ ਕਤਲਕਾਂਡ ਦੇ ਦੋਸ਼ੀ, ਲਖੀਮਪੁਰ ਕਤਲਕਾਂਡ ਦੇ ਦੋਸ਼ੀ ਸਜ਼ਾਵਾਂ ਦੇਣੀਆਂ, ਜਿਹੜਾ ਬਿਜਲੀ ਬਿੱਲ ਤੁਸੀਂ ਬਣਾ ਕੇ ਰੱਖ ਲਿਆ 23-24 ਉਹ ਖਤਮ ਕਰਾਉਣਾ, ਪ੍ਰਦੂਸ਼ਣ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕਢਾਉਣਾ। ਔਰ ਇਹਦੋਂ ਗਾਹਾਂ ਜਿਹੜੇ WTO ਦੇ ਵਿੱਚ ਭਾਰਤ ਬਾਹਰ ਆਵੇ, ਬਹੁਤ ਵੱਡੀ ਮੰਗ ਆ। ਪੋਲੂਸ਼ਨ ਐਕਟ, ਇਹ ਤੋਂ ਗਾਹਾਂ ਫਸਲੀ ਬੀਮਾ ਯੋਜਨਾ ਉਹ ਸਰਕਾਰ ਕੋਲੇ ਲਾਗੂ ਕਰਾਉਣੀ ਆ। ਨਰੇਗਾ 200 ਦਿਨ ਚੱਲੇ ਨਰੇਗਾ, ਮਜ਼ਦੂਰਾਂ ਨੂੰ ਰੁਜ਼ਗਾਰ ਮਿਲੇ, 700 ਰੁਪਈਆ ਉਹਦੀ ਦਿਹਾੜੀ ਹੋਣੀ ਚਾਹੀਦੀ ਆ। ਸਾਡੀਆਂ ਮੰਗਾਂ। ਜਦੋਂ ਤੱਕ ਤੁਸੀਂ ਅੰਦੋਲਨ 'ਚ ਸਾਨੂੰ ਬਹਿਣ ਲਈ ਮਜਬੂਰ ਕਰੋਗੇ, ਓਨਾ ਚਿਰ ਲੜਾਂਗੇ। ਭਾਵੇਂ ਇਸ ਦਿੱਲੀ ਦੇ ਦੋ ਅੰਦੋਲਨ ਦੇ 12 ਸ਼ਹੀਦ ਹੋਏ ਆ, ਇਹਦੋਂ ਪਹਿਲਾਂ 750 ਤੱਕ ਕਿਸਾਨ ਸ਼ਹੀਦ ਹੋਏ ਆ। ਇਹ ਸ਼ਹਾਦਤਾਂ ਹੁੰਦੀਆਂ ਰਹਿਣੀਆਂ। ਸਾਨੂੰ ਪਤਾ ਵਾ ਵੀ ਤੁਸੀਂ ਲੰਮਾ ਅੰਦੋਲਨ ਚਲਾਉਣ ਲਈ ਸਾਨੂੰ ਮਜਬੂਰ ਕਰੋਗੇ ਔਰ ਸਾਡੇ ਆਪਣੇ ਸਾਡੇ ਮੋਢਿਆਂ ਤੇ ਪੰਜਾਬ ਤੇ ਹਰਿਆਣੇ ਵਾਲੇ ਪਾਸੇ ਨੂੰ ਤੁਰਦੇ ਰਹਿਣਗੇ। ਔਰ ਅਸੀਂ ਇਸ ਗੱਲ ਲਈ ਮਨ ਬਣਾ ਕੇ ਲੜ ਰਹੇ ਹਾਂ ਵੀ ਜਦੋਂ ਤੱਕ ਕੋਈ ਠੋਸ ਹੱਲ ਨਹੀਂ ਹੋ ਜਾਂਦਾ, ਉਦੋਂ ਤੱਕ ਮੋਰਚਾ ਜਾਰੀ ਰੱਖਾਂਗੇ। ਅੱਜ ਭਰਾਓ 29 ਮਾਰਚ ਆ। ਅੱਜ ਦੇ ਦਿਨ 2004 ਦੇ ਵਿੱਚ ਕਾਂਗਰਸ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ। ਬਿਜਲੀ ਬਿੱਲਾਂ ਦੇ ਲਾਉਣ ਦੇ ਵਿਰੋਧ ਵਿੱਚ ਮਾਨਾ ਵਾਲੇ ਰੇਲਾਂ ਡੱਕੀਆਂ ਸੀ। ਉੱਥੇ ਸਾਡਾ ਸ਼ਹੀਦ ਅੰਗਰੇਜ਼ ਸਿੰਘ ਬਾਕੀਪੁਰ ਸ਼ਹੀਦ ਹੋਇਆ ਸੀ। ਉਹਨੂੰ ਕੈਪਟਨ ਦੀ ਸਰਕਾਰ ਨੇ ਸਿੱਧੀ ਗੋਲੀ ਮਾਰੀ ਸੀ।
ਤੋਂ ਅੰਗਰੇਜ਼ ਸਿੰਘ ਬਾਕੀਪੁਰ ਸਮੇਤ ਸਾਰੇ ਅੰਦੋਲਨਾਂ ਦੇ ਕਿਸਾਨਾਂ ਮਜ਼ਦੂਰਾਂ ਦੇ ਸ਼ਹੀਦਾਂ ਨੂੰ ਸਜਦਾ ਕਰਦੇ। ਸੋ ਜਿਹੜੇ ਸੁਪਨੇ ਆ ਸ਼ਹੀਦਾਂ ਦੇ, ਉਹਨਾਂ ਨੂੰ ਪੂਰੇ ਕਰਨ ਤੱਕ ਸੰਘਰਸ਼ ਜਿਹੜਾ ਵਾ ਉਹ ਕਰਦੇ ਰਹਾਂਗੇ। ਔਰ ਕੱਲ 30 ਆ, ਕੱਲ 30 ਨੂੰ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਅੰਮ੍ਰਿਤਸਰ ਦਾ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚੋਂ ਸਾਡੀ ਜਥੇਬੰਦੀ ਦਾ ਔਰ ਲਗਭਗ 31 ਜਥੇਬੰਦੀਆਂ ਦੋਵਾਂ ਵੱਡੇ ਫੋਰਮਾਂ ਦੇ ਵਿੱਚ ਹੈਗੀਆਂ, ਉਹਨਾਂ ਦੇ ਜਥੇ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਜਾਰੀ ਇਸੇ ਤਰ੍ਹਾਂ ਜਾਂਦੇ ਰਹਿਣਗੇ। ਸਾਡੇ ਵਾਲਾ ਜਥਾ ਕੱਲ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਤੇ ਹੋਰਨਾਂ ਥਾਵਾਂ ਤੋਂ ਸ਼ੰਭੂ ਬਾਰਡਰ ਨੂੰ ਜਿਹੜਾ ਵਾ ਉਹ ਰਵਾਨਾ ਹੋਊਗਾ। ਇਸ ਵਾਸਤੇ ਸਾਰਿਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਤਿਆਰੀ ਕਰੋ ਔਰ ਤਗੜੇ ਹੋ ਜਾਓ। ਹੁਣ ਸਰਕਾਰ ਦੇ ਪੈਰ ਨਿਕਲੇ ਆ ਔਰ ਸਰਕਾਰ ਬੁਰੀ ਤਰ੍ਹਾਂ ਫਸੀ ਪਈ ਆ। ਧੰਨਵਾਦ।